ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ ਜੀ। ਸੋ ਕਿਸਾਨ ਭਰਾਵੋ, ਜਿਹੜੀ ਅੱਜ ਦੀ ਵੀਡੀਓ ਤੁਹਾਡੇ ਨਾਲ ਦੋ ਗਾਵਾਂ ਜਿਹਨਾਂ ਆਪਾਂ ਸਾਹੀਵਾਲ ਨਸਲ ਦੀਆਂ ਮੰਨ ਸਕਦੇ ਹਾਂਗੇ, ਇਹ ਸਾਹੀਵਾਲ ਨਸਲ ਦੋ ਗਾਂ ਬਾਈ ਨੇ ਵੇਚਣੀਆਂ ਨਹੀਂ ਆ। ਸੋ ਉਸ ਤੋਂ ਪਹਿਲਾਂ ਬੇਨਤੀ ਹੈ ਕਿ ਜੇਕਰ ਚੈਨਲ ਤੇ ਪਹਿਲੀ ਵਾਰ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਕਿਸੇ ਭਰਾ ਨੇ ਕੋਈ ਮੈਥੋਂ ਇਹੀ ਵੀਡੀਓ ਬਣਾਉਣੀ ਤਾਂ ਮੇਰਾ ਨੰਬਰ ਨੋਟ ਕਰ ਲਓ ਜੀ, ਤਿਰਾਸੀ ਛੇ ਸੌ ਚਾਰ ਬਾਹਠ ਪੰਜ ਸੌ ਇੱਕ, ਤਿਰਾਸੀ ਛੇ ਸੌ ਚਾਰ ਬਾਹਠ ਪੰਜ ਸੌ ਇੱਕ ਮੇਰਾ ਨੰਬਰ ਹੈ। ਬਾਕੀ ਬਾਈ ਨਾਲ ਆਪਾਂ ਗੱਲਬਾਤ ਕਰਦੇ ਹਾਂ ਵੀ ਗਾਵਾਂ ਦੀ ਕੀ ਜਾਣਕਾਰੀ ਹੈ। ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਠੀਕ ਠਾਕ ਹੋ? ਵਧੀਆ।
ਹੋਰ ਲੱਖਾ ਜੀ ਠੀਕ ਹੋ?
ਹਾਂ, ਕੀ ਨਾਮ ਤੇ ਐਡਰੈਸ ਬੋਲੋ ਆਪਾਂ ਪਹਿਲਾਂ।
ਉਹ ਤਾਂ ਬਾਅਦ ਚ ਦੇਖਾਂਗੇ, ਪਹਿਲਾਂ ਤੋਹਫਾ ਦੇਖ ਲਓ ਜੀ ਅੱਜ ਦਾ।
ਅੱਛਾ ਜੀ।
ਗੱਬਣ ਗਾਂ ਜੀ, ਪੰਦਰਾਂ ਸੋਲਾਂ ਕਿਲੋ ਦੁੱਧ ਨਾਰਮਲ ਦੇ ਦੇਣਾ ਇਹਨੇ।
ਹਾਂ ਹਾਂ,
ਨਹੀਂ ਗੱਬਣ ਪਸ਼ੂਆਂ ਥੱਲੇ ਬੈਠਣ ਨਹੀਂ ਦਿੰਦਾ ਜੀ।
ਖਾਸ ਕਰਕੇ ਸਾਹੀਵਾਲ ਵਾਲਾ ਕਹਿੰਦਾ ਗਰਮ ਹੈ।
ਗਰਮ ਆ ਦੇਖੋ ਤੁਹਾਡੇ ਸਾਹਮਣੇ ਆ, ਐਡੀ ਸੀਲ ਠੰਡੀ ਧੁੰਨ ਧੰਨ ਦੇਖੋ।
ਹਾਂ, ਥਣ ਵੀ ਬਹੁਤ ਚੰਗਾ ਲੱਗਿਆ ਯਾਰ ਹਨਾ।
ਮੈਂ ਨਾ ਜੀ ਕੀ ਗੱਲਾਂ ਕਰ ਰਿਹਾ, ਤਾਂ ਕੋਈ ਤੋਹਫਾ ਹੀ ਦੇ ਆਪਾਂ ਦੇਣਾ ਐਤਕੀ ਕਿਸੇ ਨੂੰ।
ਇੱਧਰੋਂ ਵੀ ਦਿਖਾ ਦਈਏ ਫਿਰ ਆਪਾਂ ਥਣ।
ਹਾਂ ਹਾਂ, ਦੋਨਾਂ ਪਾਸੇ ਬਹਿ ਗਏ।
ਲੈ ਪਹਿਲਾਂ ਥਣ ਦਿਖਾ ਦਈਏ ਵੀ ਇੱਧਰੋਂ ਵੀ ਥਣ ਉਹੀ ਚੀਜ਼ ਹੈ, ਦੋਨੇ ਪਾਸੇ ਇੱਕੋ ਸੇਮ ਚੀਜ਼ ਹੈ ਹਨਾ।
ਹਾਂਜੀ, ਮੈਂ ਨਾ ਜੀ ਭਾਵੇਂ ਸਾਰਾ ਟੱਬਰ ਚੋਈ ਚੱਲੇ ਕੱਲਾ ਕੱਲਾ ਸਾਨੂੰ ਕੋਈ।
ਤੇ ਮਗਰੋਂ ਛੱਡੀ ਥਣ ਇੱਥੋਂ ਸਾਹਮਣੇ। ਹਾਂ, ਕਿੰਨੇ ਕੁ ਦਿਨ ਦੀ ਕੱਚੀ ਪਈ ਆ ਹਜੇ?
ਇਹਦੇ ਜੀ ਪੰਜ ਤਰੀਕ ਨੂੰ ਮਾਲਕਾਂ ਨੇ ਦਿਨ ਪੂਰੇ ਦੱਸਿਆ।
ਅੱਜ ਆਪਾਂ ਸਤਾਈ ਤਰੀਕ ਨੂੰ ਵੀਡੀਓ ਬਣਾ ਰਹੇ ਹਾਂ, ਸਤਾਈ ਤਰੀਕ ਦੂਜਾ ਮਹੀਨਾ,
ਹਾਂਜੀ, ਸਤਾਈ ਤਰੀਕ ਆ ਤੇ ਮੰਨ ਕੇ ਚਲੋ ਪੰਜ ਤਰੀਕ ਨੂੰ ਨੌ ਮਹੀਨੇ ਪੂਰੇ ਹੋਣੇ, ਹਫ਼ਤਾ ਲੈ ਜਾਊ।
ਛੇ ਤੇ ਸੱਤ ਹਫਤਾ ਪਿਆ ਹਜੇ।
ਜਿਹੜਾ ਵੀ ਬੰਦਾ ਲੈ ਕੇ ਜਾਊਗਾ ਬਸ ਐਂ ਦੇਖ ਲੈ ਵੀ ਫਰਿੱਜ ਹੀ ਲੈ ਕੇ ਗਿਆ, ਜਦੋਂ ਮਰਜ਼ੀ ਚੋਲੋ, ਜਦੋਂ ਮਰਜ਼ੀ, ਕੋਈ ਉਹ ਜੀ ਤਾਂ ਲੱਤ ਛੜ ਵਾਲੀ ਤਾਂ ਕੋਈ ਗੱਲ ਹੀ ਹੈ ਨਹੀਂ ਇਹਦੇ।
ਹਾਂ ਠੀਕ ਆ, ਚੌਦਾਂ ਪੰਦਰਾਂ ਕਿਲੋ ਤੋਂ ਪਾ ਦੂ ਆਰਾਮ ਨਾਲ।
ਖੁੱਲਾ ਖੁੱਲਾ, ਜਿਹੜੇ ਮਾਲਕਾਂ ਤੋਂ ਆਪਾਂ ਲਈ ਉਹਨੇ ਚੌਦਾਂ ਪੰਦਰਾਂ ਕਿਲੋ ਖੁੱਲਾ ਹੀ ਦੱਸਿਆ ਆਪਾਂ।
ਠੀਕ ਆ, ਤੇ ਨਾਮ ਆਪਣਾ ਹੈਗਾ ਰਾਜੂ।
ਨਾਮ ਵੀਰੇ ਰਾਜਵਿੰਦਰ ਸਿੰਘ, ਪਿੰਡ ਚ ਰਾਜੂ ਖਾਨ ਦਾ, ਪਿੰਡ ਰਾਈਆ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ ਪੈ ਜਾਂਦੀ ਵੀਰੇ।
ਹਾਂ ਠੀਕ ਆ ਜੀ, ਤੇ ਮੋਬਾਈਲ ਨੰਬਰ ਆਪਣਾ?
ਮੋਬਾਈਲ ਨੰਬਰ ਹੈਗਾ ਅਠਾਨਵੇਂ ਸੱਤ ਸੌ ਉਨੱਤੀ ਬਾਈ ਤਿੰਨ ਸੌ ਚਾਰ।
ਹਾਂ ਠੀਕ ਆ, ਬਾਕੀ ਤੁਹਾਨੂੰ ਨੰਬਰ ਸਕਰੀਨ ਤੇ ਲਾ ਦੇਣਾ। ਤਾਂ ਤੁਹਾਨੂੰ ਤੋਰ ਕੇ ਦਿਖਾ ਦਈਏ ਗਾਂ, ਸਾਹੀਵਾਲ ਨਸਲ ਦੀ ਗਾਂ ਤੇ ਤੋਰਾ ਤਾਰਾ ਦੇਖੋ ਗਾਂ ਦਾ, ਠੰਡੀ ਸੀਲ ਪੂਰੀ ਫੁੱਲ ਆ, ਤੁਹਾਨੂੰ ਦਿਖਾ ਦਿੱਤਾ।
ਪੰਦਰਾਂ ਅਠਾਰਾਂ ਸਾਲ ਹੋ ਗਏ ਲੱਗੇ ਵੀਰੇ ਕੰਮ ਕਰਦੇ ਨੂੰ, ਜ਼ਿੰਦਗੀ 'ਚ ਪਹਿਲੀ ਗਾਂ ਇਹ ਜਾਣੀ ਕਿ ਆਪਦੇ ਮਨ ਨੂੰ ਲੱਗੀ ਹੈ।
ਹਾਂ ਮੇਰੀ ਮਤਲਬ ਠੰਡੀ ਸ਼ਕੀਨ ਸਾਰੇ ਖਾਦੀ।
ਐਨੀ ਸੀਲ ਗਰੀਬ ਗਾਂ ਆਪਾਂ।
ਗੇੜਾ ਇੱਕ ਹੋਰ ਕੱਢ ਦੀਂਦਾ, ਗੇੜਾ ਇੱਕ ਹੋਰ ਕੱਢ ਲੰਬਾ ਜਿਹਾ, ਤੁਹਾਨੂੰ ਮਗਰੋਂ ਦਿਖਾ ਦਈਏ ਵੀ ਕਿੰਨੀ ਕੁ ਝੋਲ ਦਿਖਾਉਂਦੀ ਹੈ ਮਗਰੋਂ।
ਹਾਂਜੀ ਹਾਂਜੀ, ਲਓ
ਤੇ ਹਜੇ ਹਫ਼ਤੇ ਦੀ ਕੱਚੀ ਵੀ ਆ, ਹਫ਼ਤੇ ਦੇ ਵਿੱਚ ਇਹਨੇ ਲੇਵਾ ਪੂਰਾ ਸੋਹਣਾ ਤਿਆਰ ਕਰ ਲੈਣਾ। ਲੈ ਜੀ ਲੰਬੀ ਇੱਥੋਂ ਦੇਖੋ ਜੀ, ਪੂਰਾ ਸੋਹਣਾ ਲੇਵਾ ਤਿਆਰ ਕਰਦੀ ਹੁੰਦੀ ਹੈਗੀ। ਹਜੇ ਹਫ਼ਤਾ ਪਿਆ, ਹਫ਼ਤੇ ਢਿੱਲਾਂ ਢੁੱਲਾਂ ਕੱਢ ਕੇ ਪੂਰਾ ਸੋਹਣਾ ਆਰਡਰ ਤਿਆਰ ਕਰ ਲੈਣਾ ਬੈੜ ਨੇ। ਸਾਹੀਵਾਲ ਨਸਲ ਆ ਗਈ।
ਕੋਈ ਅਲਗਰੀ ਉਲਗਰੀ ਵਾਲੀ ਦਾ ਲੱਖੇ ਗੱਲ ਹੀ ਨਹੀਂ ਵੀਰੇ ਯਾਰ ਕੋਈ, ਬਸ ਜਿੱਥੇ ਕਰਮ ਵਾਲੀ ਖੜ ਗਈ ਟੋਕਰੀ ਨਾਲ ਰੱਜ ਜਾਂਦੀ ਆ।
ਹਾਂ, ਤੇ ਇਹਦਾ ਸੂਆ ਕਿਹੜਾ ਬਾਈ?
ਇਹ ਵੀਰੇ ਰੀਜਨਲ ਦੂਜਾ ਸੂਆ ਗਾ।
ਰੀਅਲ ਦੂਜਾ ਸੂਆ ਸੂਗੀ ਤੇ ਠੀਕ ਆ।
ਹਾਂ ਹਾਂਜੀ ਹਾਂਜੀ, ਚੌਦਾਂ ਪੰਦਰਾਂ ਕਿਲੋ ਦੁੱਧ ਨਾਰਮਲ ਸੇਵਾ ਤੇ ਦਿੱਤਾ ਹੈ।
ਹੂੰ, ਨਹੀਂ ਕੱਢ ਜੂ ਖੈਰ। ਬਾਕੀ ਇੱਕ ਗੱਲ ਹੋਰ ਵੀ ਆ ਗਈ, ਮੂਹਰੇ ਗਰਮੀ ਆ ਗਈ, ਗਰਮੀ 'ਚ ਇਹ ਜਿਹੀਆਂ ਚੀਜ਼ਾਂ ਚੱਲਣਾ ਨਾ ਵੱਧ।
ਹਾਂਜੀ ਹਾਂ, ਮੂਹਰੇ ਹੁਣ ਐਚ ਐਫ ਗਾਂ ਆਪਾਂ ਲਵਾਂਗੇ, ਚਲੋ ਕੰਮ ਆਪਾਂ ਐਚ ਐਫ ਦਾ ਕਰਦੇ, ਆਪਾਂ ਉਹਨੂੰ ਵੀ ਨਹੀਂ ਲੈਂਦੇ, ਪਰ ਵੀ ਜਿਹੜੀ ਇਹ ਆਪਾਂ ਮੈਂ ਧੁੱਪੇ ਖੜੀ ਰਹੇ ਛਾਵੇਂ ਖੜੀ ਰਹੇ, ਵੈਸੇ ਜੀ ਕੋਈ ਗੱਲਬਾਤ ਨਹੀਂ, ਬਹੁਤ ਜ਼ਿਆਦਾ।
ਹਾਂ ਨਹੀਂ ਉਹ ਵੀ ਚੰਗੀ ਆ ਖੈਰ, ਉਹ ਕਿਹੜਾ ਮਾੜੀ ਆ ਵੀ ਗਰਮੀ 'ਚ ਜ਼ਿਆਦਾ ਵਧੀਆ ਰਹਿੰਦੀ ਇਹ। ਬਾਕੀ ਦੁੱਧ ਦੀ ਫੈਟ ਫੂਡ ਵੀ ਚੰਗੀ ਦੱਸ ਇਹਦੀ।
ਹਾਂਜੀ ਹਾਂਜੀ, ਆਹ ਵੀ ਕ੍ਰਾਸ ਚ ਆ ਗਈ ਜੀ।
ਠੀਕ ਆ, ਇਹ ਵੀ ਮਤਲਬ ਦੋਹਾਂ ਤਿੰਨਾਂ ਨਸਲਾਂ ਕ੍ਰੋਸ ਜੀ ਆ ਗਈ ਨਾ।
ਹਾਂਜੀ ਹਾਂਜੀ, ਚੀਜ਼ ਵੀਰੇ ਇਹ ਵੀ ਇੰਨੀ ਆ, ਭਲਾ ਆਈ ਇਹਦੇ ਥੱਲੇ ਬਹਿ ਜੀ।
ਇਹ ਕਿੰਨੇ ਟਾਈਮ ਦੀ? ਹਾਂ ਅੱਛਾ
ਇਹਦੇ ਦਸ ਦਿਨ ਸੱਤ ਅੱਠ ਦਿਨ ਇਹਦੇ ਬਾਕੀ ਆ।
ਠੀਕ ਆ।
ਇਹਨੇ ਦੁੱਧ ਸੋਲਾਂ ਕਿਲੋ ਦਿੱਤਾ ਮਾਲਕਾਂ ਦੇ ਦੱਸਣ ਦੇ ਨਾਲ।
ਹੂੰ, ਲਓ ਦੇਖੋ ਥਾਣੇ ਦੀ ਸੁਣਨੇ ਚਾਰ ਹੀ ਆ ਨਾ ਬਾਈ, ਪੰਜਵੀਂ ਛੇਵੀਂ ਫੋਰ ਸ਼ਾਂ ਬਿਲਕੁਲ ਨਹੀਂ।
ਹਾਂਜੀ ਹਾਂਜੀ, ਕੋਈ ਨਾ ਨਾ ਪੂਰਾ ਨਹੀਂ ਕੋਈ, ਆਈਂ ਬਹਿ ਜਾ ਭਲਾ, ਪੈਰ ਨਹੀਂ ਚੱਕਣਾ ਕਰਨਾ।
ਹੂੰ ਠੀਕ ਆ। ਇਹ ਇਹ ਕਿਹੜਾ ਸੂਆ ਹੁੰਦੀ ਆ?
ਇਹ ਤੀਜਾ ਸੂਆ ਸੁਣਦੇ ਲੱਖੇ ਵੀਰੇ।
ਇਹ ਤੀਜਾ ਸੂਆ ਹੋਊਗੀ।
ਹਾਂਜੀ,
ਠੀਕ ਆ, ਤੇ ਇੱਕ ਵਾਰੀ ਮੋਬਾਈਲ ਨੰਬਰ ਲਾਸਟ ਤੇ ਫੇਰ ਬੋਲਦੇ ਆਪਾਂ।
ਆਪਣਾ ਮੋਬਾਈਲ ਨੰਬਰ ਹੈ ਅਠਾਨਵੇਂ ਸੱਤ ਸੌ ਉਨੱਤੀ ਬਾਈ ਤਿੰਨ ਸੌ ਚਾਰ।
ਹੂੰ, ਬਾਈ ਦਾ ਇਹਦੀ ਫੇਸ ਕੁਆਲਿਟੀ ਦਿਖਾ ਦਿਓ ਕਰਕੇ ਮਾੜੀ।
ਹਾਂਜੀ ਹਾਂਜੀ,
ਲੈ ਇੱਥੋਂ ਫੇਸ ਕੁਆਲਿਟੀ ਚੈੱਕ ਕਰੋ ਜੀ। ਇਹ ਤੀਜਾ ਸੂਆ ਸੂੰਦੀ ਆ। ਤੇ ਅੱਛਾ, ਮੁੱਲ ਇਹਨਾਂ ਦੇ ਫੋਨ ਤੇ ਕਰਨੇ ਆ।
ਮੁੱਲ ਵੀ ਜਾਇਜ਼ ਹੀ ਹੋਣਗੇ ਫੋਨ ਤੇ ਜੀ। ਹਾਂਜੀ, ਫੋਨ ਤੇ ਕਰਨੇ।
ਠੀਕ ਆ, ਠੀਕ ਆ। ਇਹ ਮਾੜਾ ਜਿਹਾ ਦਬਦੀ ਆ ਪੈਰ ਮਾੜਾ ਜਿਹਾ।
ਇਹਦੇ ਕੰਨੀ ਝਾਤੀ ਫੇਰ ਮਾਰ ਲਾ। ਇਹ ਨਾ ਮਾੜਾ ਗੱਡੀ ਤੋਂ ਲਾਹੀਏ ਕੱਲ ਤਾਂ ਕਰਕੇ ਉਹ ਖੁੱਲੀ ਇਹਦੇ ਕੰਨੀ ਮਾਰ ਲਾ ਝਾਤੀ।
ਅੱਛਾ, ਤਾਂ ਕਰਕੇ।
ਵੀਡੀਓ ਦਾ ਆਪੇ ਦੀ ਕੱਲੀ ਦੀ ਬਣਾਉਣੀ, ਮੈਂ ਤੂੰ ਕਹਿੰਦਾ ਚੱਲ ਉਹਦੀ ਵਿੱਚ ਵੀ
ਹੂੰ, ਵੀ ਚੱਲ ਵਿੱਚ ਕਰ ਲੈਣਾ, ਮੇਨ ਤਾਂ ਆਪਣੇ ਇਹੀ ਵੀਡੀਓ ਬਣਾਉਣ ਦਾ ਇਰਾਦਾ ਹੈ।
ਆ ਦੇ
ਹਾਂ, ਠੀਕ ਆ।
ਆਹ ਚੀਜ਼ਾਂ ਨੇ ਮਿਲਣ।
ਨਹੀਂ, ਸਥਾਨ ਤੁਹਾਨੂੰ ਬਹੁਤ ਚੰਗਾ ਲੱਗਿਆ ਵਾ, ਠੰਡੀ ਸੀ ਤੁਹਾਨੂੰ ਸਾਹਮਣੇ ਨਜ਼ਰ ਆ ਹੀ ਰਹੀ ਹੈਗੀ।
ਬੱਚਾ ਨਾ ਕੋਈ ਚੋਣ ਵਾਲਾ ਹੋਵੇ, ਪੰਜ ਸਾਲ ਦਾ ਬੱਚਾ ਤਿੰਨ ਮਿੰਟਾਂ ਚ ਚੋ ਕੇ ਉੱਠ ਖੜੂਗਾ।
ਹੂੰ, ਬਾਕੀ ਅੱਜ ਮੈਂ ਛੋਟਾ ਮੁੰਡਾ ਤੂੰ ਵੀ ਦਿਖਾ ਦੇ ਕਰੀ ਫੇਰ ਵੀ ਆਲਾ ਮੈਂ ਵੱਡਾ ਬੰਦਾ ਹਣੀ, ਜਵਾਕ ਨੂੰ ਕੁਝ ਨਹੀਂ ਕਹਿੰਦੀ ਗੀ, ਲੈ ਜੇ ਮਰਜ਼ੀ ਥੱਲੇ ਬੈਠਾ ਰਹਿਣਾ।
ਮਾਰ ਦੇ। ਪੂਛ ਚੱਕੀ ਜਾਣੀ ਕਰਮ ਵਾਲੀ ਨੇ।
ਹੂੰ, ਠੀਕ ਆ।
ਆਏ ਨੇ ਕੋਈ ਬੰਦਾ ਨੀ, ਕੋਈ ਬੁੜੀਆਂ ਕੋਈ, ਮੈਂ ਜਿਵੇਂ ਮਰਜ਼ੀ ਬੈਠਾ ਰਹਿਣਾ।
ਬਾਕੀ ਚਲੋ ਇੱਥੋਂ ਇੱਥੋਂ ਤੁਹਾਨੂੰ ਦਿਖਾ ਨਾ ਸਾਰੀ। ਬਾਈ ਦਾ ਪਿੰਡ ਰਾਈ ਆ, ਤਹਿਸੀਲ ਫੂਲ ਤੇ ਜ਼ਿਲ੍ਹਾ ਬਠਿੰਡਾ ਹੈ। ਸਾਹੀਵਾਲ ਗਾਂ ਦੀ ਨਸਲ ਹੈ, ਜਿਵੇਂ ਤਾਂ ਪਿਓਰ ਆ ਗਈ ਸਾਹੀਵਾਲ, ਉਹ ਥੋੜੀ ਕ੍ਰਾਸ ਆ ਗਈ। ਇਹ ਦੂਜਾ ਸੂਆ ਸੂੰਦੀ ਆ, ਉਹ ਤੀਜਾ ਸੂਆ ਸੂੰਦੀ ਹੈਗੀ। ਉਹ ਸੋਲਾਂ ਸਤਾਰਾਂ ਕਿਲੋ ਦੇ ਦੂਗੀ, ਇਹ ਪੰਦਰਾਂ ਚੌਦਾਂ ਕਿਲੋ ਦੁੱਧ ਆਰਾਮ ਨਾਲ ਖੁੱਲਾ ਡੁੱਲਾ ਪਾ ਦੂਗੀ।
ਆਵੇਂ ਕਹਿ ਨੂੰ ਵੀਹ ਕਹਿ ਦੇਣੇ ਲੱਖ, ਕੀ ਫਾਇਦਾ ਵੀਰੇ ਝੋਲੇ ਦਾ ਹੁਣ ਕੱਪਾ ਵੀਹ ਦਾ ਕੁਝ ਕੀ ਫਾਇਦਾ ਕੀ, ਜਿਹੜਾ ਚੋਇਆ ਦੁੱਧ ਆਪਾਂ ਉਹੀ ਕਹਿਣਾ, ਜਿੰਨਾ ਵੀ ਮਾਲਕ ਨੇ ਚੋਇਆ।
ਉਹਦਾ ਕੋਈ ਫਾਇਦਾ ਨਹੀਂ ਵੀਰ ਜੀ। ਹਾਂ, ਉਹੀ ਕਹਿਣਾਗਾ। ਹਾਂ, ਸਹੀ ਗੱਲ। ਸੋ ਜਿਹੜੇ ਭਰਾ ਨੂੰ ਜਿਹੜੀ ਨਾ ਦੋਨਾਂ ਗਾਵਾਂ ਜਿਹੜੀ ਪਸੰਦ ਆਉਂਦੀ ਹੈ, ਇਸ ਉੱਥੇ ਆ ਕੇ ਦੇਖ ਕੇ ਖਰੀਦ ਸਕਦੇ ਹੋ। ਧੰਨਵਾਦ ਜੀ।